ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਬਲਜੀਤ ਪੇਂਟਰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Art Gallery ਨੌਂ ਸੌ ਤਿਹੱਤਰ ਤੇ। ਅੱਜ ਅਸੀਂ ਪੇਂਟਿੰਗ ਦੇ ਵਿੱਚ ਅਰਧ ਗੋਲੇ ਦੀ ਡਰਾਇੰਗ ਕੀਤੀ ਅਤੇ ਉਸ ਵਿੱਚ ਪੇਂਟ ਕਰਤਾ। ਹੁਣ ਅਸੀਂ ਉੱਪਰ ਅਰਧ ਚੱਕਰ, ਜਿਹਨੂੰ ਅਰਧ ਗੋਲਾ ਕਹਿੰਦੇ ਆ, ਅਰਧ ਚੱਕਰ ਲਿਖ ਰਹੇ ਹਾਂ। ਤੁਸੀਂ ਦੇਖ ਰਹੇ ਹੋਵੋਗੇ ਕਿੱਦਾਂ ਲਿਖ ਰਹੇ ਹਾਂ ਅਸੀਂ ਰਾਈਟਿੰਗ ਬ੍ਰਸ਼ ਦੇ ਨਾਲ। ਦੇਖੋ ਜੀ, ਚੱਕਰ, ਹੁਣ ਚੱਕਰ ਦੇ ਸਪੈਲਿੰਗ ਲਿਖ ਰਹੇ ਹਾਂ ਆਪਾਂ। ਅਰਧ ਚੱਕਰ ਲਿਖਿਆ ਗਿਆ। ਹੁਣ ਅਸੀਂ ਅਰਧ ਚੱਕਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਚੱਕਰ ਆਪਾਂ ਕੱਟ ਕੀਤਾ ਗਾ ਅਤੇ ਉਸ ਨੂੰ ਆਪਾਂ ਪੇਂਟ ਦੇ ਨਾਲ ਆਊਟਲਾਈਨ ਕਰਕੇ ਉਸ ਦੇ ਵਿੱਚ ਕਲਰ ਕਰ ਦਿੱਤਾ ਗਾ। ਹੁਣ ਅਸੀਂ ਉੱਪਰ ਉਹਦੇ ਦੀਰਘ ਦੀਰਘ ਲਿਖ ਰਹੇ ਹਾਂ ਜੀ, ਦੀਰਘ। ਦੇਖੋ ਜੀ ਪੂਰਾ ਧਿਆਨ ਦੇ ਨਾਲ ਤੁਸੀਂ, ਦੀਰਘ ਲਿਖ ਦਿੱਤਾ ਅਤੇ ਅਤੇ ਲਿਖ ਰਹੇ ਹਾਂ ਸ਼ਾਰਟ ਦੇ ਵਿੱਚ ਦੀਰਘ ਅਤੇ ਲਘੂ ਖੰਡ। ਇਹ ਆਪਾਂ ਬਣਾਇਆ ਗਾ ਦੀਰਘ ਅਤੇ ਲਘੂ ਖੰਡ, ਉੱਪਰ ਲਘੂ ਖੰਡ ਲਿਖਤਾ। ਹੁਣ ਅਸੀਂ ਅਗਲਾ ਚੱਕਰ ਨੂੰ ਕੱਟ ਕਰਕੇ ਆਪਾਂ ਉਸ ਨੂੰ ਆਊਟਲਾਈਨ ਕਰਕੇ ਬਰੱਸ਼ ਦੇ ਨਾਲ ਤੇ ਆਪਾਂ ਪੇਂਟ ਕਰਤਾ ਅਤੇ ਇਸ ਦੇ ਵਿੱਚ ਆਪਾਂ ਲਿਖਿਆ ਲਘੂ ਅਤੇ ਲਘੂ ਅਤੇ ਦੀਰਘ ਚਾਪ।